ਜਿਹੜੇ ਕਹਿੰਦੇ ਆ ਕਿ ਖਾਲਿਸਤਾਨੀਆਂ ਨੂੰ ਪੈਸਾ ਕਿੱਥੋਂ ਆਉਂਦਾ, ਸੁਣੋ।
ਕਹਿੰਦੇ ਆ ਨਾ ਜੀ ਇਹ ਪੈਸਾ ਦਿੰਦੇ ਆ, ਕੋਈ ਕਹਿੰਦਾ ਜੀ ISI ਦਿੰਦੀ ਆ, ਕੋਈ ਕਹਿੰਦਾ ਜੀ CIA ਦਿੰਦੀ ਆ, ਕੋਈ ਕੈਨੇਡਾ ਦਾ ਨਾਮ ਲਾਉਂਦਾ। ਇਹ ਪੈਸਾ ਜਿਹੜਾ ਨਾ ਦਸਾਂ ਨੋਹਾਂ ਦੀ ਕਿਰਤ ਕਮਾਈ ਹੈ ਸਾਡੀ। ਸਾਡੇ ਕੋਲ ਉਹ ਬੰਦੇ ਆ ਜਿਹੜੇ ਸਾਡੇ ਨਾਲ ਤੇ ਖਾਲਿਸਤਾਨ ਦੇ ਲਈ ਜਿਸ ਪਰਿਵਾਰਾਂ ਨੇ ਤਿੰਨ ਤਿੰਨ ਚਾਰ ਚਾਰ ਆਪਣੇ ਬੱਚੇ ਸ਼ਹੀਦ ਕਰਾਏ ਆ, ਜਿਨ੍ਹਾਂ ਨੇ ਖੂਨ ਦਿੱਤਾ। ਤੁਸੀਂ ਮੈਨੂੰ ਦੱਸੋ ਵੀ ਅੱਜ ਦੀ ਤਰੀਕ ਦੇ ਵਿੱਚ ਕੋਈ ਬੰਦਾ ਕਹੇ ਆਪਣੇ ਆਪ ਨੂੰ, ਲੈ ਵੀ ਮੇਰਾ ਬੱਚਾ ਹੈ ਤੇ ਇਹ ਜਿਹੜਾ ਤੂੰ ਜੰਗ 'ਚ ਲੈ ਜਾ, ਇਹਨੂੰ ਸ਼ਹੀਦ ਕਰਾ ਲਾ, ਤੇ ਸਾਡਿਆਂ ਘਰਾਂ ਦੇ ਵਿੱਚੋਂ ਦੀ ਤਿੰਨ ਤਿੰਨ ਚਾਰ ਚਾਰ ਸਿੰਘ ਸ਼ਹੀਦ ਹੋਏ ਆ। ਪੈਸਾ ਲਗਾਉਣਾ ਤੇ ਜੇ ਪੈਸੇ ਤੇ ਆ ਜਾਈਏ, ਮੈਂ ਤੁਹਾਨੂੰ ਦੱਸਾਂ, ਤੇ ਜੇ ਇੱਕ ਦਿਨ ਹਿੰਦੁਸਤਾਨ ਕਹਿੰਦਾ ਜੀ 80 ਬਿਲੀਅਨ ਉਹਦੀ GDP ਹੈ, ਮੈਂ ਤੁਹਾਨੂੰ ਦੱਸਦਾ ਅਸੀਂ 500 ਬਿਲੀਅਨ ਕੈਸ਼ ਦੇਣ ਨੂੰ ਤਿਆਰ ਹਾਂ ਕਿ ਲੈ ਵੀ ਤੇਰਾ ਵੀ ਖੂਨ ਨਹੀਂ ਡੁੱਲੇਗਾ ਤੇ ਸਾਡਾ ਵੀ ਖੂਨ ਨਾ ਡੁੱਲੇ। 500 ਬਿਲੀਅਨ, ਸਾਡੇ ਕੋਲ ਇੰਨੀ ਹਿੰਮਤ ਹੈ ਕਿ ਅਸੀਂ 500 ਬਿਲੀਅਨ ਲਾ ਦਈਏ ਆਜ਼ਾਦੀ ਵਾਸਤੇ, ਕਿਉਂਕਿ ਅਸੀਂ 1.5 ਲੱਖ ਸਿੰਘ ਸਿੰਘਣੀਆਂ ਦੀ ਸ਼ਹਾਦਤਾਂ ਦਿੱਤੀਆਂ। ਕਿਸੇ ਇੱਕ ਬੰਦੇ ਦੀ ਵੀ ਕੀਮਤ ਤੁਸੀਂ ਪੈਸੇ ਤੇ ਨਹੀਂ ਲਾ ਸਕਦੇ। ਸੋ ਆਜ਼ਾਦੀ ਜੇ ਲੈਣੀ ਹੋਈ ਤਾਂ ਅਸੀਂ ਤਾਂ ਆਪਣਾ ਖੂਨ ਦਾ ਜਿਹੜਾ ਇੱਕ ਇੱਕ ਜਿਹੜਾ ਬੂੰਦ ਹੈ ਨਾ, ਉਹ ਲਾ ਦਾਂਗੇ, ਤੁਪਕਾ ਤੁਪਕਾ ਲਾ ਦਾਂਗੇ, ਪੈਸੇ ਦੀ ਕੋਈ ਕਮੀ ਨਹੀਂ ਸਾਨੂੰ। ਨਾ ਅਸੀਂ ਕਿਸੇ ਸਰਕਾਰ ਤੋਂ, ਇਹ ਮੈਂ ਦੱਸ ਦਿੰਦਾ, ਨਾ ਅਸੀਂ ਕਿਸੇ ਇੱਕ ਸਰਕਾਰ ਤੋਂ ਸੈਂਟ ਜਾਂ ਮਿਲੀਅਨ ਲਿਆ, ਨਾ ਅਸੀਂ ਕਿਸੇ ਤੋਂ ਸੰਗਤ 'ਚ ਜਾ ਕੇ ਮੰਗ ਕਰਦੇ ਹਾਂ ਜੀ ਤੁਸੀਂ ਪੈਸਾ ਦਿਓ ਤੇ ਅਸੀਂ ਰੈਫਰੈਂਡਮ ਕਰਾਉਂਦੇ ਹਾਂ। ਇਹ ਡਿਸਇਨਫੋਰਮੇਸ਼ਨ ਕੈਂਪੇਨ ਹਿੰਦੁਸਤਾਨ ਦੀ ਹੈ ਔਰ ਅਸੀਂ ਖੁੱਲ੍ਹੇਆਮ ਕਹਿੰਦੇ ਹਾਂ ਪੈਸੇ ਦੀ ਸਾਨੂੰ ਕੋਈ ਕਮੀ ਨਹੀਂ ਹੈ। ਜਿੰਨੀ ਦੇਰ ਤੱਕ ਗੁਰੂ ਨਾਨਕ ਸਾਹਿਬ ਦਾ ਹੱਥ ਜਿਹੜਾ ਸਾਡੇ ਸਿਰ ਦੇ ਉੱਤੇ ਹੈ, ਅਰਦਾਸ ਕਰਕੇ ਕੰਮ ਸ਼ੁਰੂ ਕੀਤਾ ਸੀ, ਤੇ ਜਾਂ ਤੇ ਜਾਨ ਜਾਏਗੀ ਤੇ ਜਾਂ ਫਿਰ ਆਜ਼ਾਦੀ ਆਏਗੀ।